ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੀ ਜ਼ਿੰਦਗੀ ਵਿੱਚ ਚਾਰ ਵੱਡੀਆਂ ਉਦਾਸੀਆਂ, ਲੰਬੀਆਂ ਧਾਰਮਿਕ ਯਾਤਰਾਵਾਂ ਕੀਤੀਆਂ। ਇਹਨਾਂ ਵਿੱਚੋਂ ਸਭ ਤੋਂ ਮਸ਼ਹੂਰ ਅਤੇ ਅਦਭੁਤ ਯਾਤਰਾ ਮੱਕਾ ਮਦੀਨਾ ਦੀ ਯਾਤਰਾ ਹੈ, ਜੋ ਲਗਭਗ ਪੰਦਰਾਂ ਸੌ ਈਸਵੀ ਦੇ ਵਿੱਚ ਹੋਈ ਸੀ। ਇਸ ਯਾਤਰਾ ਨੂੰ ਗੁਰੂ ਜੀ ਦੀ ਪੱਛਮ ਵੱਲ ਉਦਾਸੀ ਕਿਹਾ ਜਾਂਦਾ ਹੈ। ਗੁਰੂ ਨਾਨਕ ਦੇਵ ਜੀ ਦਾ ਮਕਸਦ ਸਿਰਫ ਤੀਰਥ ਯਾਤਰਾ ਨਹੀਂ ਸੀ, ਸਗੋਂ ਸਾਰੇ ਮਨੁੱਖ ਜਗਤ ਨੂੰ ਇਹ ਸੰਦੇਸ਼ ਦੇਣਾ ਸੀ ਕਿ ਨਾ ਕੋਈ ਹਿੰਦੂ, ਨਾ ਕੋਈ ਮੁਸਲਮਾਨ, ਸਭ ਇੱਕ ਪਰਮਾਤਮਾ ਦੀ ਸੰਤਾਨ ਹਨ। ਜਦੋਂ ਗੁਰੂ ਨਾਨਕ ਦੇਵ ਜੀ ਭਾਈ ਮਰਦਾਨਾ ਜੀ ਨਾਲ ਮੱਕਾ ਪਹੁੰਚੇ ਤਾਂ ਬਹੁਤ ਥੱਕ ਗਏ ਸਨ। ਉਹ ਕਾਬੇ ਦੇ ਨੇੜੇ ਇੱਕ ਥਾਂ ਤੇ ਲੇਟ ਗਏ ਅਤੇ ਉਹਨਾਂ ਦੇ ਪੈਰ ਕਾਬੇ ਵੱਲ ਸਨ। ਇੱਕ ਮੁਸਲਿਮ ਫਕੀਰ ਰੁਕਨੁਦੀਨ ਨੇ ਇਹ ਵੇਖ ਕੇ ਗੁੱਸੇ ਵਿੱਚ ਆ ਕੇ ਗੁਰੂ ਜੀ ਦੇ ਪੈਰ ਹਟਾ ਦਿੱਤੇ ਅਤੇ ਕਿਹਾ, ਇਹ ਅਜਿਹਾ ਕੌਣ ਬੇਅਦਬ ਹੈ ਜਿਸ ਨੇ ਖੁਦਾ ਦੇ ਘਰ ਵੱਲ ਪੈਰ ਕਰ ਰੱਖੇ ਹਨ?
ਗੁਰੂ ਨਾਨਕ ਦੇਵ ਜੀ ਨੇ ਬੜੀ ਨਿਮਰਤਾ ਨਾਲ ਜਵਾਬ ਦਿੱਤਾ,
ਭਾਈ, ਮੈਂ ਥੱਕ ਗਿਆ। ਜੇ ਤੈਨੂੰ ਮੇਰੇ ਪੈਰ ਖੁਦਾ ਵੱਲ ਲੱਗਦੇ ਹਾਂ ਤਾਂ ਉਹਨਾਂ ਨੂੰ ਉਸ ਪਾਸੇ ਮੋੜ ਦੇਵੀਂ ਜਿੱਥੇ ਖੁਦਾ ਨਹੀਂ ਹੈ। ਜਦੋਂ ਰੁਕਨੁਦੀਨ ਨੇ ਗੁਰੂ ਜੀ ਦੇ ਪੈਰ ਮੋੜੇ ਤਾਂ ਅਦਭੁਤ ਘਟਨਾ ਵਾਪਰੀ। ਕਾਬਾ ਵੀ ਉਸੇ ਪਾਸੇ ਮੁੜ ਗਿਆ। ਲੋਕ ਹੈਰਾਨ ਰਹਿ ਗਏ। ਇਸ ਤੋਂ ਸਭ ਨੂੰ ਸਮਝ ਆ ਗਈ ਕਿ ਰੱਬ ਸਿਰਫ ਇੱਕ ਥਾਂ ਤੇ ਨਹੀਂ, ਸਗੋਂ ਸਾਰੇ ਪਾਸੇ ਵਿਆਪਕ ਹੈ। ਗੁਰੂ ਜੀ ਨੇ ਫਰਮਾਇਆ, ਖੁਦਾ ਹਰ ਥਾਂ ਹੈ, ਹਰ ਪਾਸੇ ਹੈ। ਉਹ ਕਿਸੇ ਇੱਕ ਘਰ ਵਿੱਚ ਬੰਦ ਨਹੀਂ। ਮੱਕੇ ਵਿੱਚ ਚਰਚਾ ਤੇ ਸੰਦੇਸ਼। ਗੁਰੂ ਜੀ ਨੇ ਮੱਕੇ ਦੇ ਵੱਡੇ ਵੱਡੇ ਮੌਲਵੀਆਂ, ਕਾਜ਼ੀਆਂ ਅਤੇ ਹਾਜੀਆਂ ਨਾਲ ਧਾਰਮਿਕ ਚਰਚਾ ਕੀਤੀ। ਉਹਨਾਂ ਨੇ ਕਿਹਾ ਕਿ ਅਸਲ ਹਜ ਤਾਂ ਦਿਲ ਦਾ ਹਜ ਹੈ। ਮਨ ਨੂੰ ਪਵਿੱਤਰ ਕਰਨਾ, ਝੂਠ ਫਰੇਬ ਛੱਡਣਾ, ਸੱਚ ਬੋਲਣਾ ਅਤੇ ਸਾਰੇ ਮਨੁੱਖਾਂ ਨੂੰ ਬਰਾਬਰ ਸਮਝਣਾ। ਗੁਰੂ ਜੀ ਨੇ ਫਰਮਾਇਆ, ਹਿੰਦੂ ਮੁਸਲਮਾਨ ਦਾ ਝਗੜਾ ਛੱਡੋ, ਇੱਕੋ ਰੱਬ ਨੂੰ ਯਾਦ ਕਰੋ, ਨਾਮ ਜਪੋ, ਸੱਚ ਬੋਲੋ, ਪਿਆਰ ਨਾਲ ਰਹੋ।